ਛੋਟੀ ਜਿਹੀ ਨਜ਼ਮ ਆਪ ਸਭ ਦੇ ਸਨਮੁਖ। ਮੈਂ ਨਾ ਤਾਰੂ ਪੰਜ ਪੱਤਣਾ ਦੀ, ਬਸ ਥੋੜ੍ਹਾ ਬਹੁਤਾ ਤਰ ਲੈਂਦੀ ਹਾਂ। ਮੈਂ ਨਾ ਤਾਰੂ ਪੰਜ ਪੱਤਣਾ ਦੀ, ਬਸ ਥੋੜ੍ਹਾ ਬਹੁਤਾ ਤਰ ਲੈਂਦੀ ਹਾਂ। ਵੱਡਿਆਂ ਅੱਗੇ ਕੁਝ ਨਾ ਬੋਲਾਂ, ਵੱਡਿਆਂ ਅੱਗੇ ਕੁਝ ਨਾ ਬੋਲਾਂ, ਗੱਚ ਜਿਹਾ ਆਪਣਾ ਭਰ ਲੈਂਦੀ ਹਾਂ। ਇੱਥੇ ਜਿਹੜਾ ਮੈਨੂੰ ਆਪਣਾ ਜਾਪੇ, ਇੱਥੇ ਜਿਹੜਾ ਮੈਨੂੰ ਆਪਣਾ ਜਾਪੇ, ਮਨ ਜਿਹਾ ਹਲਕਾ ਕਰ ਲੈਂਦੀ ਹਾਂ। ਬੋਲਣੋਂ ਤਾਂ ਮੈਂ ਰਹਿ ਨਹੀਂ ਸਕਦੀ, ਬੋਲਣੋਂ ਤਾਂ ਮੈਂ ਰਹਿ ਨਹੀਂ ਸਕਦੀ, ਹਾਂ ਮਾੜਾ ਮੋਟਾ ਜਰ ਲੈਂਦੀ ਹਾਂ। ਅੰਦਰੋਂ ਅੰਦਰੀ ਵਿਸ਼ ਨਹੀਂ ਘੋਲਦੀ, ਅੰਦਰੋਂ ਅੰਦਰੀ ਵਿਸ਼ ਨਹੀਂ ਘੋਲਦੀ, ਮੂੰਹੋਂ ਮੂੰਹੀਂ ਲੜ ਲੈਂਦੀ ਹਾਂ। ਰੂਬੀ ਨਾ ਡਰਦੀ ਦੁਨੀਆ ਕੋਲੋਂ, ਰੂਬੀ ਨਾ ਡਰਦੀ ਦੁਨੀਆ ਕੋਲੋਂ, ਰਿਸ਼ਤਿਆਂ ਅੱਗੇ ਹਰ ਲੈਂਦੀ ਹਾਂ, ਰਿਸ਼ਤਿਆਂ ਅੱਗੇ ਹਰ ਲੈਂਦੀ ਹਾਂ। ਸ਼ੁਕਰੀਆ ਜੀ।